ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਲਓ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਆਪਾਂ ਬਣਾ ਰਹੇ ਹਾਂ ਇੱਕ ਬਹੁਤ ਹੀ ਵਧੀਆ ਜਿਹੀ ਚੀਜ਼ ਤੁਹਾਡੀ ਸਕਿਨ ਦੀ ਕੇਅਰ ਵਾਸਤੇ, ਕਿਉਂਕਿ ਸਰਦੀ ਆ ਗਈ ਤਾਂ ਕਰਕੇ ਆਪਾਂ ਨੂੰ ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਜੀ। ਸਰਦੀ ਆ ਗਈ, ਸਰਦੀਆਂ ਦੇ ਵਿੱਚ ਸਕਿਨ ਇੰਨੀ ਗੰਦੀ ਹੋ ਜਾਂਦੀ ਹੈ, ਇੰਨੀ ਰਫ ਹੋ ਜਾਂਦੀ ਹੈ, ਜੇ ਉਹਦੀ ਆਪਾਂ ਕੇਅਰ ਨਹੀਂ ਕਰਾਂਗੇ ਤਾਂ ਇਹ ਬਹੁਤ ਜ਼ਿਆਦਾ ਖਰਾਬ ਹੋ ਜਾਊਗੀ। ਇਸ ਕਰਕੇ ਸਰਦੀ 'ਚ ਜਿਹੜੀ ਸਕਿਨ ਹੈਗੀ ਆ, ਉਹ ਬਹੁਤ ਜ਼ਿਆਦਾ ਕੇਅਰ ਮੰਗਦੀ ਹੈ। ਜਿਵੇਂ ਆਪਣੀ ਸਿਹਤ ਬਹੁਤ ਜ਼ਿਆਦਾ ਕੇਅਰ ਮੰਗਦੀ ਹੈ ਸਰਦੀ 'ਚ, ਉਸੇ ਤਰ੍ਹਾਂ ਹੀ ਆਪਣੀ ਸਕਿਨ ਵੀ ਬਹੁਤ ਜ਼ਿਆਦਾ ਕੇਅਰ ਮੰਗਦੀ ਹੈ। ਸੋ ਅੱਜ ਆਪਾਂ ਤੋੜ ਰੱਖੇ ਨੇ ਇਹ ਹਬਿਸਕਸ ਦੇ ਫੁੱਲ, ਜਿਹਨੂੰ ਅਸੀਂ ਗੁੱਡ ਹਿੱਲ ਵੀ ਕਹਿ ਦਿੰਦੇ ਆ, ਜਿਹੜੇ ਅਸੀਂ ਆਪਣੇ ਤੇਲ ਦੇ ਵਿੱਚ ਵੀ ਪਾਉਣੇ ਆ, ਹੇਅਰ ਆਇਲ ਦੇ ਵਿੱਚ ਪਾਉਣੇ ਆ, ਹੇਅਰ ਸੀਰਮ ਦੇ ਵਿੱਚ ਪਾਉਣੇ ਆ। ਸੋ ਇਹ ਵੱਡੇ ਵੱਡੇ ਤਿੰਨ ਫਲਾਵਰ ਮੈਂ ਲੈ ਰੱਖੇ ਨੇ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਇੱਕ ਮੈਂ ਸ਼ਾਰਟ ਵੀਡੀਓ ਪਾਈ ਸੀ, ਉਹਦੇ ਵਿੱਚ ਇਹ ਬਰਤਨ ਦਿਖਾਇਆ ਸੀਗਾ। ਬਹੁਤ ਸਾਰੀਆਂ ਭੈਣਾਂ ਨੇ, ਸਾਰੀਆਂ ਭੈਣਾਂ ਨਹੀਂ, ਬਹੁਤ ਸਾਰੀਆਂ ਕੀ, ਬਹੁਤ ਸਾਰੀਆਂ, ਮਤਲਬ ਜਿੰਨੀਆਂ ਭੈਣਾਂ ਨੇ ਕਮੈਂਟ ਕੀਤੇ, ਸਭ ਦੇ ਕਮੈਂਟ ਸਹੀ ਸੀਗੇ ਕਿ ਇਹਨੂੰ ਕਹਿੰਦੇ ਨੇ ਛੰਨਾ। ਠੀਕ ਹੈ, ਕਈ ਕੌਲ ਵੀ ਕਹਿ ਦਿੰਦੇ ਨੇ, ਹਨਾ, ਤੇ ਕਈ ਛੰਨਾ ਕਹਿ ਦਿੰਦੇ ਨੇ। ਮੈਂ ਹੁਣ ਇਹਨਾਂ ਨੂੰ ਵਾਸ਼ ਕਰ ਰਹੀ ਹਾਂ ਇਹਦੇ ਛੰਨੇ ਦੇ ਵਿੱਚ। ਤੇ ਪਿੱਤਲ ਦੀਆਂ, ਸੌਰੀ, ਇਹ ਪੱਤੀਆਂ ਨੇ ਜਿਹੜੀਆਂ ਫੁੱਲਾਂ ਦੀਆਂ, ਇਹਨਾਂ ਨੂੰ ਮੈਂ ਤੋੜੂੰਗੀ। ਆਹ ਲਓ ਜੀ, ਤੋੜ ਕੇ ਇਹਨਾਂ ਨੂੰ ਆਪਾਂ ਵਿੱਚ ਪਾਤਾ। ਔਖੇ ਤਾਂ ਬਹੁਤ ਲੱਗਦੇ ਨੇ ਜੀ ਫੁੱਲ ਤੋੜਨ ਨੂੰ, ਜੀ ਨਹੀਂ ਕਰਦਾ, ਪਰ ਚਲੋ ਇਹ ਵੀ ਜ਼ਰੂਰੀ ਹੈ। ਲਓ, ਇਹਨੂੰ ਆਪਾਂ ਪਾਤਾ, ਧੋਣ ਵਾਸਤੇ ਪਾ ਰਹੀ ਹਾਂ ਜੀ ਇਹਦੇ ਵਿੱਚ ਮੈਂ, ਕਿ ਪੱਤੀਆਂ ਜਿਹੜੀਆਂ ਇਹਨਾਂ ਨੂੰ ਵਾਸ਼ ਕਰ ਲਈਏ ਆਪਾਂ। ਲਓ, ਹੁਣ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਹੈ। ਲਓ ਜੀ, ਇਹ ਦੇਖੋ ਆਪਣਾ ਛੰਨਾ। ਛੰਨੇ 'ਚ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਪਈਆਂ ਪੱਤੀਆਂ, ਬਾਹਲੀਆਂ ਸੋਹਣੀਆਂ ਲੱਗਦੀਆਂ ਨੇ ਇਹਦੇ ਵਿੱਚ ਪਈਆਂ ਤਾਂ। ਲਓ, ਜੇ ਆਪਾਂ ਵੈਸੇ ਵੀ ਇਹਦੇ ਵਿੱਚ ਇਦਾਂ ਫੁੱਲ ਸਿੱਟ ਦਿਆ ਕਰੀਏ ਨਾ ਪਾਣੀ 'ਚ, ਕੌਲ ਦੇ ਵਿੱਚ, ਬਾਹਲੇ ਸੋਹਣੇ ਲੱਗਦੇ ਆ। ਛੰਨਾ ਕਹਿ ਲਓ, ਕੌਲ ਕਹਿ ਲਓ, ਹਨਾ। ਲਓ, ਹੁਣ ਆਪਾਂ ਕੀ ਕਰਨਾ ਹੈ, ਇਹ ਵਾਸ਼ ਹੋ ਗਏ, ਇਹਨਾਂ ਨੂੰ ਆਪਾਂ ਆਹ ਗਰਮ ਗਰਮ ਪਾਣੀ ਲਿਆ ਹੋਇਆ ਮੈਂ ਕੱਪ ਦੇ ਵਿੱਚ, ਤੇ ਥੋੜ੍ਹਾ ਜਿਹਾ ਪਾਣੀ ਲਿਆ ਹੋਇਆ, ਬਹੁਤ ਜ਼ਿਆਦਾ ਨਹੀਂ ਲਿਆ। ਲਓ, ਇਹਦੇ ਵਿੱਚ ਆਪਾਂ ਡੁਬੋ ਦੇਣੀਆਂ ਨੇ ਇਹ। ਲਓ ਜੀ, ਚੰਗੀ ਤਰ੍ਹਾਂ ਪੱਤੀਆਂ ਜਿਹੜੀਆਂ ਉਹ ਇਹਦੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਣੀਆਂ ਚਾਹੀਦੀਆਂ ਨੇ ਗਰਮ ਪਾਣੀ 'ਚ। ਇਦਾਂ ਹੀ ਹਜੇ ਆਪਾਂ ਇਹਨਾਂ ਨੂੰ ਰੱਖਾਂਗੇ। ਲਓ ਜੀ, ਇਹਨਾਂ ਨੂੰ ਆਪਾਂ ਇਦਾਂ ਹੀ ਪਏ ਰਹਿਣ ਦੇਵਾਂਗੇ। ਆਹ ਦੇਖੋ, ਪੱਤੀਆਂ ਇਹਦੇ ਵਿੱਚ ਪਈਆਂ ਨੇ ਗਰਮ ਪਾਣੀ ਦੇ ਵਿੱਚ, ਤੇ ਇਹਨਾਂ ਨੂੰ ਮੈਂ ਢੱਕ ਦੇਣੀ ਆ ਇਹ ਕੌਲ ਦੇ ਨਾਲ। ਆਹ ਲਓ, ਕਿਆ ਬਾਤ ਹੈ, ਤਾਂ ਕਿ ਛੇਤੀ ਪਾਣੀ ਠੰਡਾ ਨਾ ਹੋਵੇ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ।
ਮੈਂ ਪਹਿਲਾਂ ਇੱਕ ਨਾ ਆਪਣਾ ਫੋਨ ਚੱਕ ਲਿਆਵਾਂ, ਕਿਸੇ ਦਾ ਕਮੈਂਟ ਆਇਆ ਸੀ ਕਿ ਤੁਸੀਂ ਸਭ ਦੇ ਕਮੈਂਟ ਪੜ੍ਹਦੇ ਹੋ, ਸਾਡਾ ਨਹੀਂ ਪੜ੍ਹਦੇ। ਲਓ ਜੀ, ਕਿਸੇ ਦਾ ਕਮੈਂਟ ਸੀਗਾ ਕਿ ਤੁਸੀਂ ਸਭ ਦੇ ਕਮੈਂਟ ਪੜ੍ਹ ਦਿੰਦੇ ਹੋ ਤੇ ਸਾਡਾ ਕਮੈਂਟ ਪੜ੍ਹਦੇ ਨਹੀਂ ਹੈ। ਐਵੇਂ ਦੀ ਤਾਂ ਕੋਈ ਗੱਲ ਨਹੀਂ ਹੁੰਦੀ ਜੀ। ਦੇਖੋ, ਨਾ ਹੀ ਤਾਂ ਆਪਣੇ ਤੋਂ ਕੋਈ ਬਹੁਤ ਦੂਰ ਹੈ ਤੇ ਨਾ ਹੀ ਆਪਣੇ ਕੋਈ ਬਹੁਤ ਨੇੜੇ ਹੈ। ਸਾਰੇ ਤੁਸੀਂ ਇਕੁਅਲ ਹੋ ਮੇਰੀ ਆਈਜ਼ ਦੇ ਅੱਗੇ, ਮੇਰੀ ਨਜ਼ਰ 'ਚ ਤੁਸੀਂ ਇੱਕੋ ਜਿਹੇ ਹੋ ਸਾਰੇ, ਠੀਕ ਹੈ ਜੀ। ਤੇ ਹੁਣ ਮੈਨੂੰ ਦੇਖਣਾ ਪਊਗਾ। ਅੱਛਾ, ਇੱਕ ਤਾਂ ਕਮੈਂਟ ਮੈਂ ਆ ਪੜ੍ਹਨਾ ਜੀ, ਇਹ ਹੈਗਾ ਆਸ਼ਾ ਰਾਣੀ ਜੀ ਦਾ ਹੈਗਾ। ਦੀਦੀ ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਇਟਲੀ ਤੋਂ ਕੜੀ ਪੱਤਾ ਇੱਥੇ ਸੁੱਕਾ ਮਿਲਦਾ ਹੈ। ਉਹ ਕਹਿੰਦੇ ਮੈਂ ਇਟਲੀ ਤੋਂ ਹੈ, ਸੁੱਕਾ ਕੜੀ ਪੱਤਾ ਮਿਲਦਾ, ਉਹਨਾਂ ਨੇ ਤੇਲ ਬਣਾਉਣਾ ਹੈਗਾ, ਪਾ ਸਕਦੇ ਹਾਂ ਤੇਲ ਵਿੱਚ। ਇੱਕ ਹੋਰ ਦੱਸਿਆ ਸੀ ਫੁੱਲ, ਉਹ ਵੀ ਨਹੀਂ ਮਿਲਦੇ। ਹੁਣ ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਸੁੱਕਾ ਕੜੀ ਪੱਤਾ ਮਿਲਦਾ, ਚਲੋ ਆਪਾਂ ਫਿਰ ਵੀ ਆ ਕਹਿ ਦਿੰਦੇ ਹਾਂ ਵੀ ਪਾ ਲਓ ਉਹ, ਹਨਾ। ਵੈਸੇ ਤਾਂ ਜਿਹੜਾ ਹਰਾ ਹੁੰਦਾ ਉਹਦੇ ਵਿੱਚ ਹੀ ਜ਼ਿਆਦਾ ਅਸਰ ਹੁੰਦਾ, ਚਲੋ ਉਹ ਤਾਂ ਚਲੋ ਠੀਕ ਹੈ, ਫਿਰ ਵੀ ਸੁੱਕਾ ਪਾ ਲਓਗੇ ਤੁਸੀਂ। ਪਰ ਹੁਣ ਫੁੱਲ ਵੀ ਨਹੀਂ ਮਿਲਦੇ, ਫਿਰ ਇਹ ਵੀ ਸਕਿੱਪ ਕਰਨਾ ਪਊਗਾ, ਹਨਾ। ਫਿਰ ਆਪਾਂ ਰਿਜ਼ਲਟਸ ਉਹਦੇ ਅੱਛੇ ਲੈ ਨਹੀਂ ਸਕਦੇ ਹੈਗੇ, ਹਨਾ। ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਦੇਖਣਾ ਪੈਂਦਾ ਹੈ। ਹੁਣ ਮੈਨੂੰ ਦੇਖਣਾ ਪਊਗਾ ਉਹ ਕਿਹੜੇ ਭੈਣ ਸੀ, ਇੱਕ ਦਿਨ ਉਹਨਾਂ ਨੇ ਮੈਨੂੰ ਕੀਤਾ ਸੀ ਕਮੈਂਟ। ਇੱਕ ਨਾ ਜੀ ਬਲਜੀਤ ਸਿੰਘ ਦੀ ਆਈਡੀ ਤੋਂ ਇੱਕ ਵੱਡਾ ਸਾਰਾ ਕਮੈਂਟ ਆਇਆ ਸੀ ਛੰਨੇ ਬਾਰੇ। ਛੰਨਾ ਕਹਿੰਦੇ ਆਂਟੀ ਜੀ ਮੇਰੇ ਪਾਪਾ ਤੇ ਮੇਰੀ ਦਾਦੀ ਦੱਸਦੇ ਸੀ ਮੈਨੂੰ, ਕਹਿੰਦੇ ਸੀ ਅਸੀਂ ਚੂਰੀ ਖਾਂਦੇ ਹੁੰਦੇ ਸੀ, ਇਹਦੇ 'ਚ ਲੱਸੀ ਪੀਂਦੇ ਹੁੰਦੇ ਸੀ, ਮੇਰੀ ਦਾਦੀ ਦੇ ਪੁਰਾਣੇ ਬਰਤਨ ਦੇਖੇ ਆ ਮੈਂ ਜੀ। ਮੈਂ ਅੱਜ ਫਸਟ ਟਾਈਮ ਤੁਹਾਨੂੰ ਕਮੈਂਟ ਕੀਤਾ ਹੈ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੀ ਹਾਂ, ਤੁਸੀਂ ਆਪਣੀ ਨੈਕਸਟ ਵੀਡੀਓ 'ਚ ਮੇਰਾ ਨਾਮ ਜ਼ਰੂਰ ਲਿਓ ਆਂਟੀ ਜੀ ਪਲੀਜ਼। ਮੈਂ ਹਰਵਿੰਦਰ ਕੌਰ ਚੀਮਾ, ਆਫਟਰ ਮੈਰਿਜ ਹੁਣ ਮੈਂ ਹਰਵਿੰਦਰ ਕੌਰ ਗਿੱਲ ਬਣ ਗਈ ਹਾਂ ਜੀ। ਚਲੋ ਠੀਕ ਹੈ ਜੀ ਹਰਵਿੰਦਰ ਕੌਰ ਗਿੱਲ ਜੀ, thank you ਬੇਟੇ, ਗੋਡ ਬਲੈਸ you ਕਿ ਤੁਸੀਂ ਮੈਨੂੰ ਇੰਨਾ ਸਪੋਰਟ ਕਰਦੇ ਹੋ। ਤੇ ਬਾਕੀ ਛੰਨੇ ਵਾਲੀ ਗੱਲ ਉਹ ਬਿਲਕੁਲ ਸਹੀ ਹੈ ਤੁਹਾਡੀ, ਅੱਗੇ ਲੋਕ ਛੰਨੇ ਯੂਜ਼ ਕਰਦੇ ਸੀ, ਪਰ ਮਤਲਬ ਅਸੀਂ ਵੀ ਯੂਜ਼ ਨਹੀਂ ਕੀਤਾ ਹੈਗਾ, ਪਰ ਛੰਨੇ ਦੇਖੋ ਐਂ ਪਤਾ ਹੈਗਾ ਕਿ ਇਹ ਕੋਈ ਬਰਤਨ ਹੈਗਾ ਛੰਨਾ, ਹਨਾ। ਤੇ ਅੱਗੇ ਹੈਗਾ ਇੱਕ ਨਾ ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਨਾ, ਹੁਣ ਉਹਦਾ ਮੈਨੂੰ ਐ ਨਹੀਂ ਪਤਾ ਉਹ ਕੌਣ ਨੇ, ਉਹਨਾਂ ਦੀ ਨਾ ਆਈਡੀ ਨਹੀਂ ਆਈ ਹੈਗੀ ਵਿੱਚ ਸਕਰੀਨਸ਼ਾਟ ਦੇ। ਉਹ ਕਹਿੰਦੇ ਵੀ ਛੰਨਾ ਹੈ ਪਰ ਮੈਮ ਜਿਨ੍ਹਾਂ ਨੇ ਰਿਪਲਾਈ ਕੀਤਾ ਤੁਸੀਂ ਉਹਨਾਂ ਦਾ ਜਵਾਬ ਤੱਕ ਨਹੀਂ ਦਿੱਤਾ। ਕੀ ਜਵਾਬ ਦੇਵਾਂ ਜੀ, ਮੈਂ ਸਮਝ ਰਹੀ ਹਾਂ, ਮੈਨੂੰ ਪਤਾ ਹੁੰਦਾ ਕਿ ਮੈਂ ਅਗਲੇ ਵਲੌਗ ਦੇ ਵਿੱਚ ਜਵਾਬ ਦੇਣਾ ਕਿ ਜਿੰਨਾ ਵੀ ਭੈਣਾਂ ਨੇ ਜਵਾਬ ਦਿੱਤਾ ਸੀ ਉਹ ਬਿਲਕੁਲ ਰਾਈਟ ਆਨਸਰ ਸੀਗਾ, ਔਰ thank you so ਮੱਚ ਤੁਸੀਂ ਸਾਰਿਆਂ ਨੇ ਮਤਲਬ ਕਿ ਜਵਾਬ ਦਿੱਤਾ। ਠੀਕ ਹੈ ਜੀ। ਉਹ ਪਤਾ ਨਹੀਂ ਕਿੱਥੇ ਗਈ ਜੀ, ਉਹਨਾਂ ਨੇ ਲਿਖਿਆ ਸੀਗਾ ਕਿ ਤੁਸੀਂ ਮੇਰੇ ਦਾ ਜਵਾਬ ਨਹੀਂ ਦੇ ਰਹੇ। ਲਓ ਜੀ, ਹੁਣ ਮੈਨੂੰ ਫੇਰ ਨਹੀਂ ਪਤਾ ਲੱਗ ਰਿਹਾ। ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਉਹ ਫਿਰ ਦੁਬਾਰਾ ਕਮੈਂਟ ਕਰ ਦੇਣਗੇ, ਫਿਰ ਆਪਾਂ ਦੁਬਾਰਾ ਪੜ੍ਹ ਦਾਂਗੇ। ਠੀਕ ਹੈ। ਤੇ ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਆਪਣੀ ਸਕਿਨ ਵਾਸਤੇ ਇੱਕ ਨਾਈਟ ਕਰੀਮ।
ਕਿ ਆਪਾਂ ਨਾਈਟ ਦੇ ਵਿੱਚ ਆਪਣੀ ਸਕਿਨ ਹੈ ਜਿਹੜੀ ਉਹਨੂੰ ਕਿਸ ਤਰ੍ਹਾਂ ਉਹਦੀ ਕੇਅਰ ਕਰਨੀ ਹੈਗੀ ਆ। ਉਹਦੇ ਲਈ ਆਪਾਂ ਇੱਕ ਸਪੈਸ਼ਲ ਕਰੀਮ ਬਣਾ ਰਹੇ ਹਾਂ ਜਿਹੜੀ ਫੁੱਲਾਂ ਤੋਂ। ਹੁਣ ਤੁਸੀਂ ਸੋਚ ਸਕਦੇ ਹੋ ਵੀ ਜਿਹੜੀ ਕਰੀਮ ਬਣ ਹੀ ਫੁੱਲਾਂ ਤੋਂ ਰਹੀ ਹੈ, ਫੇਸ ਕਰੀਮ, ਉਹਦਾ ਇਫੈਕਟ ਕਿੰਨਾ ਅੱਛਾ ਆਊਗਾ, ਹਨਾ? ਤੇ ਕੁਦਰਤ ਦੇ ਨਾਲ ਆਪਾਂ ਨੂੰ ਜੁੜਨਾ ਚਾਹੀਦਾ ਹੈ। ਜੇ ਆਪਾਂ ਕੁਦਰਤ ਦੇ ਨਾਲ ਜੁੜਾਂਗੇ ਤਾਂ ਅੱਛੀ ਸਿਹਤ ਪਾਵਾਂਗੇ, ਠੀਕ ਹੈ ਜੀ। ਆਪਾਂ ਇਸ ਕਰਕੇ ਅਸੀਂ ਬਿਮਾਰੀਆਂ ਸਹੇੜ ਲਈਆਂ ਕਿਉਂਕਿ ਅਸੀਂ ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਹਾਂ। ਪਹਿਲਾਂ ਲੋਕ ਕੁਦਰਤ ਦੇ ਬਹੁਤ ਨੇੜੇ ਰਹਿੰਦੇ ਸੀ ਤੇ ਦੁੱਖ ਵੀ ਨਹੀਂ ਸੀ ਜੀ, ਬਹੁਤ ਜ਼ਿਆਦਾ ਸੁਖੀ ਰਹਿੰਦੇ ਸੀ, ਹੈ ਨਾ? ਸੋ ਜਿੰਨਾ ਅਸੀਂ ਕੁਦਰਤ ਦੇ ਕੋਲ ਜਾਵਾਂਗੇ, ਓਨਾ ਕੁਦਰਤ ਸਾਨੂੰ ਸੁਖੀ ਰੱਖੂਗੀ, ਠੀਕ ਹੈ। ਇਹਨਾਂ ਦਾ ਕਲਰ ਹਜੇ ਆਇਆ ਨਹੀਂ ਹੈ ਪਾਣੀ ਦੇ ਵਿੱਚ, ਮੈਨੂੰ ਲੱਗਦਾ ਮੈਨੂੰ ਇਹ ਬੋਇਲ ਕਰਨੇ ਪੈਣਗੇ। ਲਓ ਜੀ, ਮੈਂ ਇਹਨਾਂ ਨੂੰ ਬੋਇਲ ਕਰ ਲਾਂ, ਕਿਉਂਕਿ ਬੋਇਲ ਕਰਕੇ ਤਾਂ ਇਹਨਾਂ ਦਾ ਕਲਰ ਆ ਜਾਂਦਾ, ਪਰ ਮੈਨੂੰ ਇਹ ਸੀਗਾ ਕਿ ਗਰਮ ਪਾਣੀ ਦੇ ਵਿੱਚ ਹੀ ਇਹਨਾਂ ਦਾ ਕਲਰ ਆ ਜੂ, ਪਰ ਨਹੀਂ ਆਇਆ। ਸੋ ਮੈਂ ਹੁਣ ਇਹਨਾਂ ਨੂੰ ਬੋਇਲ ਕਰ ਲਾਂ, ਕਿਉਂਕਿ ਜਦੋਂ ਆਪਾਂ ਸੀਰਮ ਬਣਾਉਣੇ ਹੁੰਦੇ ਆ ਨਾ, ਹੇਅਰ ਸੀਰਮ, ਉਦੋਂ ਅਸੀਂ ਇਹਨਾਂ ਨੂੰ ਪਾਣੀ 'ਚ ਬੋਇਲ ਕਰਦੇ ਹਾਂ ਤੇ ਬਹੁਤ ਅੱਛਾ ਇਹਨਾਂ ਦਾ ਕਲਰ ਆ ਜਾਂਦਾ ਔਰ ਇਹ ਪਿੰਕ ਕਲਰ ਇਹਨਾਂ ਦਾ ਬਿਲਕੁਲ ਹੀ ਫੁੱਲਾਂ ਤੋਂ ਚਲਿਆ ਜਾਂਦਾ ਹੁੰਦਾ। ਚਲੋ, ਮੈਂ ਹੁਣ ਇਹਨਾਂ ਨੂੰ ਦੁਬਾਰਾ ਤੋਂ ਬੋਇਲ ਕਰ ਲੈਂਦੀ ਹਾਂ। ਲਓ, ਇਹਨੂੰ ਆਪਾਂ ਰੱਖਦੇ ਹਾਂ ਹੁਣ ਗੈਸ ਤੇ। ਇਹਨੂੰ ਚੰਗੀ ਤਰ੍ਹਾਂ ਬੋਇਲ ਹੋਣ ਦੇਵਾਂਗੇ ਆਪਾਂ। ਲਓ ਜੀ, 1 ਕੱਪ ਪਾਣੀ ਦਾ, ਲਗਭਗ 1 ਕੱਪ ਹੈ। ਇਹਨੂੰ ਆਪਾਂ ਪੱਤਿਆਂ ਨੂੰ ਬੋਇਲ ਕਰਾਂਗੇ। ਇਹਦੇ ਵਿੱਚ ਆਪਾਂ ਤਿੰਨ ਫੁੱਲ ਪਾਏ ਸੀ, ਤੁਸੀਂ ਚਾਰ ਫੁੱਲ ਵੀ ਲੈ ਸਕਦੇ ਹੋ ਇਹਦੇ, ਠੀਕ ਹੈ। ਤੇ ਹੁਣ ਇਹ ਜਦੋਂ ਆਪਾਂ ਇਹਨਾਂ ਨੂੰ ਬੋਇਲ ਕਰ ਲਾਂਗੇ ਤੇ ਇਹ ਬਿਲਕੁਲ ਕਲਰ ਛੱਡ ਜਾਣਗੇ ਆਪਦਾ, ਇਹ ਵਾਈਟ ਹੋ ਜਾਣਗੇ, ਠੀਕ ਹੈ ਜੀ। ਸੋ ਵੇਟ ਕਰਨੀ ਪਊਗੀ ਥੋੜ੍ਹੀ ਦੇਰ ਆਪਾਂ ਨੂੰ। ਜਦੋਂ ਆਪਾਂ ਹੇਅਰ ਸੀਰਮ ਬਣਾਉਂਦੇ ਨਾ ਜੀ, ਉਹਦੇ ਵਿੱਚ ਵੀ ਆਪਾਂ ਇਹ ਫੁੱਲ ਆ ਜਿਹੜੇ ਉਹ ਯੂਜ਼ ਕਰ ਲੈਂਦੇ ਆ, ਪੱਤੇ ਵੀ ਯੂਜ਼ ਕਰ ਲੈਂਦੇ ਆ, ਫੁੱਲ ਵੀ ਯੂਜ਼ ਕਰ ਲੈਂਦੇ ਆ। ਔਰ ਇਹ ਫੁੱਲ ਆ ਜਿਹੜੇ ਉਹ ਬਿਲਕੁਲ ਵਾਈਟ ਹੋ ਜਾਂਦੇ ਨੇ ਫਿਰ। ਲਓ, ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦਾ ਕਲਰ ਹੈ ਜਿਹੜਾ ਉਹ ਬਿਲਕੁਲ ਵਾਈਟ ਹੋ ਗਿਆ, ਤੁਹਾਨੂੰ ਦਿਖ ਹੀ ਰਿਹਾ। ਹਲਕਾ ਹਲਕਾ ਕਲਰ ਰਹਿ ਗਿਆ ਫੁੱਲਾਂ ਦੇ ਵਿੱਚ, ਬਿਲਕੁਲ ਖਤਮ ਹੋ ਚੁੱਕਿਆ ਇਹਨਾਂ ਦਾ ਕਲਰ ਆਪਦਾ। ਆ ਲਓ, ਪਿੰਕ ਕਲਰ ਨਹੀਂ ਆਇਆ, ਹੋਰ ਹੀ ਕਲਰ ਛੱਡ ਗਏ ਇਹ, ਬਲੂ ਜਿਹਾ ਕਲਰ। ਔਰ ਇਹ ਕੁਦਰਤ ਦੇ ਰੰਗ ਨੇ ਜੀ, ਦੇਖਣ ਨੂੰ ਇਹ ਪਿੰਕ ਲੱਗਦੇ ਸੀ, ਪਰ ਇਹਨਾਂ ਦਾ ਕਲਰ ਹੈ ਜਿਹੜਾ ਉਹ ਥੋੜ੍ਹਾ ਬਲੂਇਸ਼ ਜਿਹਾ ਆਇਆ। ਚੰਗੀ ਤਰ੍ਹਾਂ ਬੋਇਲ ਕਰ ਲੈਣਾ ਪਾਣੀ ਨੂੰ ਤੇ ਪਾਣੀ ਨੂੰ ਆਪਾਂ ਸੁਕਾ ਦਾਂਗੇ, ਇਹਨਾਂ ਦਾ ਪੂਰਾ ਅਸਰ ਹੈ ਜਿਹੜਾ ਉਹ ਪਾਣੀ ਦੇ ਵਿੱਚ ਆ ਜਾਊਗਾ। ਲਓ ਜੀ, ਤੁਸੀਂ ਕਲਰ ਦੇਖੋ ਪਾਣੀ ਦਾ ਕਿਹੜਾ ਆ ਗਿਆ, ਬਲੂ ਕਲਰ ਆਇਆ।
ਲਓ ਜੀ, ਹੁਣ ਆਪਾਂ ਯੂਜ਼ ਕਰਦੇ ਹਾਂ ਇਹਨੂੰ। ਹੁਣ ਤੁਸੀਂ ਐਂ ਦੇਖੋ, ਹੁਣ ਮੈਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾਉਣੀ ਆ, ਫਿਰ ਬਣੂਗੀ ਇਹ ਕਰੀਮ ਆਪਣੀ ਸਹੀ, ਤੁਹਾਨੂੰ ਪਤਾ ਲੱਗੂਗਾ। ਆਹ ਲਓ ਜੀ, ਆਹ ਆਪਾਂ ਲੈ ਲਿਆ ਕੱਪ, ਠੀਕ ਹੈ, ਤੇ ਚਮਚ ਮੈਂ ਫੇਰ ਨਹੀਂ ਲੈ ਕੇ ਆਈ। ਲਓ ਜੀ, ਆਪਾਂ ਇਹ ਕੱਪ ਲੈ ਲਿਆ। ਇਹਦੇ ਵਿੱਚ ਨਾ ਆਪਾਂ ਹੁਣ ਜਿਹੜਾ ਵੀ ਫੁੱਲਾਂ ਦਾ ਐਕਸਟ੍ਰੈਕਟ ਹੈਗਾ ਸੀਗਾ, ਜੋ ਕਲਰ ਸੀ, ਉਹ ਬਿਲਕੁਲ ਚਲਿਆ ਗਿਆ। ਹੁਣ ਤੁਸੀਂ ਫੁੱਲਾਂ ਦੇ ਆਹ ਦੇਖੋ ਪੱਤੀਆਂ, ਕਲਰ ਬਿਲਕੁਲ ਇਹਨਾਂ ਦਾ ਚਲਿਆ ਗਿਆ। ਜਿਹੜੀਆਂ ਪਿੰਕ ਸੀਗੀਆਂ, ਹੁਣ ਪਿੰਕ ਹੈ ਨਹੀਂ ਇਹ। ਤੁਸੀਂ ਇੱਕ ਗੱਲ ਦੇਖੋ, ਤੁਸੀਂ ਕਲਰ ਇਹਦਾ ਕਿਹੋ ਜਿਹਾ ਆਇਆ। ਲਓ, ਕਲਰ ਇਹਦਾ ਆਇਆ ਬਲੈਕਿਸ਼ ਗ੍ਰੀਨ। ਮੈਂ ਤੁਹਾਡੇ ਨਾਲ ਹਜੇ ਠਹਿਰ ਕੇ ਗੱਲ ਕਰਦੀ ਹਾਂ, ਪਹਿਲਾਂ ਆਪਾਂ ਇਹਨੂੰ ਬਣਾ ਲਈਏ, ਫਿਰ ਗੱਲ ਕਰਦੇ ਹਾਂ ਆਪਾਂ ਇਸ ਵਿਸ਼ੇ ਤੇ। ਆਹ ਲਓ, ਵੱਧ ਵੀ ਪਾ ਸਕਦੇ ਹਾਂ ਹੁਣ ਇਹਨੂੰ ਆਪਾਂ। ਲਓ ਜੀ, ਮੈਂ ਕਾਫੀ ਪਾ ਲਿਆ, ਜੇ ਲੋੜ ਪਈ ਆਪਾਂ ਨੂੰ ਫਿਰ ਪਾ ਲਾਂਗੇ, ਜ਼ਿਆਦਾ ਹੀ ਬਣਾ ਲੈਂਦੇ ਹਾਂ ਆਪਾਂ, ਹੁਣ ਫਰਿੱਜ 'ਚ ਰੱਖ ਲਾਂਗੇ। ਤੇ ਇਹ ਲੈ ਲਿਆ ਆਪਾਂ, ਫੁੱਲਾਂ ਦਾ ਰਸ ਲੈ ਲਿਆ, ਗੁੜਹਲ ਦੇ ਫੁੱਲ ਜਾਂ ਹਿਬਿਸਕਸ ਦੇ ਫੁੱਲ, ਠੀਕ ਹੈ ਜੀ। ਹੁਣ ਆਪਾਂ ਇਹਦੇ 'ਚ ਪਾਵਾਂਗੇ ਐਲੋਵੇਰਾ ਜੈਲ। ਆਹ ਲਓ, 1 ਚਮਚ, 2 ਚਮਚ। ਆਪਾਂ ਹੋਰ ਯੂਜ਼ ਕਰਾਂਗੇ ਇਹਨੂੰ ਹਜੇ। 3 ਕੁ ਚਮਚ ਹੋਏ ਨੇ, ਲਗਭਗ 3 ਕੁ ਚਮਚ ਆਪਾਂ ਪਾਤੀ। ਹੁਣ ਆਹ ਨਾ ਪਾਣੀ ਦੇ ਅਕੋਰਡਿੰਗਲੀ ਪਾਉਣੀ ਪੈਂਦੀ ਆ ਆਪਾਂ ਨੂੰ, ਠੀਕ ਹੈ ਜੀ। ਆਹ ਲਓ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ ਆਪਾਂ ਇਹਦੇ ਵਿੱਚ। ਆਪਾਂ ਉਨੀ ਕੁ ਪਾਉਣੀ ਆ ਜਿਹਦੇ ਨਾਲ ਆਪਾਂ ਨੂੰ ਕਰੀਮੀ ਟੈਕਸਚਰ ਮਿਲ ਜੇ। ਬਾਕੀ ਭੈਣਾਂ ਨੂੰ ਪਤਾ ਹੀ ਆ ਕਿ ਆਪਾਂ ਨੂੰ ਇਹਦਾ ਟੈਕਸਚਰ ਹੈ ਜਿਹੜਾ ਉਹ ਕਰੀਮੀ ਮਿਲਣਾ ਚਾਹੀਦਾ, ਆਪਾਂ ਨੂੰ ਲੱਗਣੀ ਚਾਹੀਦੀ ਹੈ ਕਿ ਇਹ ਇੱਕ ਕਰੀਮ ਹੈ, ਠੀਕ ਹੈ। ਲਓ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਇਹਦੇ ਵਿੱਚ। ਆ ਲਓ ਜੀ, ਕਰੀਮੀ ਟੈਕਸਚਰ ਆ ਗਿਆ। ਲੈ, ਅਜੇ ਵੀ ਆਪਾਂ ਇਹਨੂੰ ਫੇਰ ਹਿਲਾਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਨਾ ਥੋੜ੍ਹਾ ਜਿਹਾ ਨਾਰੀਅਲ ਤੇਲ ਪਾਵਾਂਗੇ। ਲਗਭਗ 1 ਚਮਚ ਤਾਂ ਮੈਂ ਪਾ ਹੀ ਦਿੱਤਾ ਇਹਦੇ ਵਿੱਚ ਨਾਰੀਅਲ ਦਾ ਤੇਲ।
ਲਓ ਜੀ, ਜਿੰਨਾ ਇਹਨੂੰ ਹਿਲਾਉਂਦੇ ਜਾਵਾਂਗੇ, ਇਸ ਤਰ੍ਹਾਂ ਕਰਦੇ ਕਰਦੇ ਚੰਗੀ ਤਰ੍ਹਾਂ ਹਿਲਾ ਲੈਣਾ, ਉਨੀ ਇਹ ਕਰੀਮ ਬਣਦੀ ਜਾਊਗੀ ਵਧੀਆ। ਲਓ, ਤੇ ਹੁਣ ਇਹਦੇ ਚ ਪਾਵਾਂਗੇ ਆਪਾਂ ਵਿਟਾਮਿਨ ਈ ਦੇ ਕੈਪਸੂਲ। ਜਿੰਨੀ ਕੁ ਮੈਂ ਬਣਾਈ ਆ, ਉਹਦੇ ਅਕੋਰਡਿੰਗਲੀ ਆਪਾਂ ਦੋ ਕੁ ਕੈਪਸੂਲ ਹੈਗੇ ਜਿਹੜੇ ਉਹ ਪਾ ਦਾਂਗੇ। ਲਓ ਜੀ। ਲਓ ਜੀ, ਇਹ ਹੋ ਗਏ, ਤਿੰਨ ਪਾਤੇ ਜੀ ਮੈਂ ਇਹਦੇ 'ਚ। ਮੇਰੀ ਕਰੀਮ ਵਾਹਵਾ ਹੀ ਬਣ ਗਈ ਸੀ, ਸੋ ਉਹਦੇ 'ਚ ਮੈਂ ਹੁਣ ਤਿੰਨ ਪਾਤੇ ਨੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ, ਜਿੰਨਾ ਹਿਲਾਉਂਦੇ ਜਾਓਗੇ ਉਨਾ ਕਰੀਮੀ ਟੈਕਸਚਰ ਆਊਗਾ ਇਹਦਾ, ਬਹੁਤ ਵਧੀਆ। ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਵੀ ਤੁਸੀਂ ਐਡ ਕਰ ਸਕਦੇ ਹੋ, ਠੀਕ ਹੈ। ਇੱਕ ਤਾਂ ਉਹ ਠੰਡਕ ਦਿੰਦਾ, ਦੂਜਾ ਨਾ ਉਹਦੇ ਨਾਲ ਆਪਾਂ ਨੂੰ ਖੁਸ਼ਬੂ ਅੱਛੀ ਆਉਂਦੀ ਹੈ। ਲਓ ਜੀ, ਬਿਲਕੁਲ ਹੋ ਗਈ, ਬਣ ਗਈ ਇਹ ਆਪਣੀ ਵਧੀਆ ਕਰੀਮ। ਦੇਖੋ ਤੁਸੀਂ, ਬਹੁਤ ਅੱਛੀ ਕਰੀਮ ਬਣ ਗਈ ਹੈ। ਲਓ ਜੀ, ਬੜੀ ਵਧੀਆ ਕਰੀਮ ਬਣ ਕੇ ਤਿਆਰ ਹੋਈ ਹੈ, ਪਰ ਇਹਦਾ ਕਲਰ ਹੈਗਾ ਜਿਹੜਾ ਉਹ ਨਹੀਂ ਆਇਆ, ਜਿਹੜਾ ਕਿ ਮਤਲਬ ਕਿ ਆਪਾਂ ਨੂੰ ਐਂ ਲੱਗਦਾ ਸੀ ਵੀ ਪਿੰਕ ਆਊਗਾ, ਠੀਕ ਹੈ, ਪਿੰਕ ਨਹੀਂ ਆਇਆ। ਲਓ, ਸੋ ਉਹੀ ਗੱਲ ਤੇ ਮੈਂ ਫੇਰ ਆਉਣੀ ਹੈ। ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਫੇਰ। ਲਓ, ਹੁਣ ਆਪਾਂ ਗੱਲ ਕਰਦੇ ਹਾਂ, ਲਾ ਕੇ ਤਾਂ ਆਪਾਂ ਤੁਹਾਨੂੰ ਫੇਰ ਦਿਖਾਉਣੇ ਆ। ਮੈਂ ਤੁਹਾਡੇ ਨਾਲ ਗੱਲ ਇਹ ਕਰਨੀ ਸੀਗੀ, ਚੀਜ਼ਾਂ ਕਿਹੜੀਆਂ ਕਿਹੜੀਆਂ ਆਈਆਂ ਸੀ ਪਹਿਲਾਂ ਤਾਂ ਉਹ ਦੱਸ ਦਿਆਂ। ਆ ਲਓ ਜੀ, ਵਿਟਾਮਿਨ ਈ ਦਾ ਕੈਪਸੂਲ, ਨਾਰੀਅਲ ਤੇਲ, ਇੰਨਾ ਨਹੀਂ ਪਾਉਣਾ ਜਿੰਨਾ ਮੈਂ ਲਿਆ, ਪਾਉਣਾ ਥੋੜ੍ਹਾ ਹੀ, ਇੱਕ ਚਮਚ ਪਾਉਣਾ, ਠੀਕ ਹੈ ਜੀ। ਤੇ ਇਹ ਲਿਆ ਸੀ ਆਪਾਂ ਐਲੋਵੇਰਾ ਜੈਲ, ਜਿਹੜਾ ਹੁਣ ਮੇਰਾ ਖਤਮ ਹੋ ਚੁੱਕਿਆ, ਹੋਰ ਲਿਆਵਾਂਗੇ। ਤੇ ਇਹ ਲਿਆ ਸੀ ਆਪਾਂ ਪਾਣੀ। ਹੁਣ ਪਾਣੀ ਮੇਰੇ ਕੋਲ ਹੋਰ ਵੀ ਪਿਆ, ਪਰ ਹੁਣ ਮੇਰੇ ਕੋਲ ਐਲੋਵੇਰਾ ਜੈਲ ਨਹੀਂ ਹੈ ਹੋਰ। ਜੇ ਮੈਂ ਹੁਣ ਹੋਰ ਪਾਣੀ ਪਾਉਂਗੀ ਤੇ ਐਲੋਵੇਰਾ ਜੈਲ ਦੀ ਲੋੜ ਪੈ ਜਾਊਗੀ, ਇਸ ਕਰਕੇ ਮੈਂ ਨਹੀਂ ਪਾਉਂਗੀ। ਤੁਹਾਡੇ ਸਾਹਮਣੇ ਬਣਾਇਆ, 5-6 ਚਮਚ ਆ ਜਿਹੜੇ ਉਹ ਮੈਂ ਪਾਣੀ ਦੇ ਆਰਾਮ ਨਾਲ ਲੈ ਲਏ ਸੀਗੇ। ਤੇ ਉਹਦੇ ਵਿੱਚ ਜਿਹੜੀ ਐਲੋਵੇਰਾ ਜੈਲ ਹੈਗੀ ਆ, ਉਸ ਅਕੋਰਡਿੰਗਲੀ ਤੁਸੀਂ ਪਾਈ ਜਾਣਾ, ਜਿਹਦੇ ਨਾਲ ਕਿ ਸਾਨੂੰ ਆਪਣਾ ਟੈਕਸਚਰ ਆ ਜਿਹੜਾ ਉਹ ਇਸ ਤਰ੍ਹਾਂ ਦਾ ਮਿਲ ਜੇ, ਸਾਨੂੰ ਲੱਗੇ ਕਿ ਇੱਕ ਕਰੀਮ ਬਣ ਗਈ ਹੈ, ਠੀਕ ਹੈ ਜੀ। ਤੇ ਦੂਜੀ ਗੱਲ ਹੈਗੀ ਆ, ਵਿਟਾਮਿਨ ਈ ਦੇ ਮੈਂ ਤਿੰਨ ਕੈਪਸੂਲ ਪਾਏ ਆ ਇਹਦੇ ਵਿੱਚ, ਤੇ ਇੱਕ ਚਮਚ ਪਾਇਆ ਹੈਗਾ ਮੈਂ ਨਾਰੀਅਲ ਦੇ ਤੇਲ ਦਾ, ਠੀਕ ਹੈ ਜੀ। ਤੇਲ ਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜੇ ਕਿਸੇ ਨੂੰ ਨਾਰੀਅਲ ਤੇਲ ਸੂਟ ਨਹੀਂ ਕਰਦਾ ਤੇ ਤੁਸੀਂ ਐਲਮੰਡ ਆਇਲ ਯਾਨੀ ਬਦਾਮਾਂ ਦਾ ਤੇਲ ਪਾ ਸਕਦੇ ਹੋ। ਅਗਰ ਉਹ ਵੀ ਸੂਟ ਨਹੀਂ ਕਰਦਾ, ਓਲਿਵ ਆਇਲ ਯਾਨੀ ਕਿ ਜੈਤੂਨ ਦਾ ਤੇਲ ਪਾ ਸਕਦੇ ਹੋ, ਠੀਕ ਹੈ ਜੀ। ਤੁਹਾਡੇ ਕੋਲ ਤਿੰਨ ਆਪਸ਼ਨਸ ਹੈਗੀਆਂ ਨੇ, ਜਾਂ ਜਿਹਦੇ ਘਰੇ ਜਿਹੜਾ ਹੋਵੇ ਉਹ ਯੂਜ਼ ਕਰ ਲਿਓ। ਹੁਣ ਤੁਸੀਂ ਇਹ ਨਾ ਪੁੱਛਿਓ ਕਿ ਗ੍ਰੀਨ ਵਾਲੀ ਐਲੋਵੇਰਾ ਜੈਲ ਜਾਂ ਵਾਈਟ ਵਾਲੀ ਐਲੋਵੇਰਾ ਜੈਲ, ਤੁਸੀਂ ਜਿਹੜੀ ਮਰਜ਼ੀ ਐਲੋਵੇਰਾ ਜੈਲ ਹੈ ਜਿਹੜੀ ਉਹ ਯੂਜ਼ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਇਹ ਨਹੀਂ ਹੈਗਾ ਕਿ ਤੁਹਾਡੇ ਘਰ ਛੰਨਾ ਨਹੀਂ ਹੈ ਤੇ ਤੁਹਾਡੇ ਫੁੱਲ ਨਹੀਂ ਧੋਏ ਜਾਣੇ। ਬਿਨਾਂ ਛੰਨੇ ਤੋਂ ਵੀ ਕਿਸੇ ਵੀ ਬਰਤਨ ਦੇ ਵਿੱਚ ਫੁੱਲ ਧੋ ਸਕਦੇ ਹੋ। ਇਹਨਾਂ ਦੇ ਇੰਨੇ ਸਾਰੇ ਕੁਐਸਚਨ ਹੁੰਦੇ ਨੇ, ਸਾਰਿਆਂ ਦੇ ਜਵਾਬ ਪਹਿਲਾਂ ਦੇ ਦਿੰਦੀ ਹਾਂ।
ਤੇ ਲਓ ਜੀ, ਅਗਲੀ ਗੱਲ ਮੈਂ ਨਾ ਤੁਹਾਡੇ ਨਾਲ ਇਹ ਕਰਦੀ ਸੀਗੀ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਦੇਖਦੇ ਹਾਂ, ਉਹਦੇ 'ਚ ਕੀ ਹੁੰਦਾ, ਹੁਣ ਜੰਮ ਕੇ ਤਾਂ ਕੋਈ ਉਹ ਸਿਆਣਾ ਨਹੀਂ ਬਣਿਆ ਹੋਇਆ ਹੁੰਦਾ ਉਦੋਂ ਹੀ, ਪੈਦਾਇਸ਼ੀ ਤਾਂ ਆਪਾਂ ਸਿਆਣੇ ਨਹੀਂ ਹੁੰਦੇ ਜਾਂ ਸਿੱਖੇ ਸਿਖਾਏ ਨਹੀਂ ਆਉਂਦੇ, ਇੱਧਰੋਂ ਉੱਧਰੋਂ ਆਪਾਂ ਨੂੰ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਫਿਰ ਆਪਾਂ ਟਰਾਈ ਵੀ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਸੋ ਜਦੋਂ ਆਪਾਂ ਵੀਡੀਓ ਦੇਖਦੇ ਹਾਂ, ਉਹਦੇ 'ਚ ਕੀ ਦਿਖਾਉਂਦੇ ਨੇ ਕਿ ਫੁੱਲ ਆ ਜਿਹੜੇ ਉਹ ਲੈਂਦੇ ਨੇ ਔਰ ਪਿੰਕ ਕਲਰ ਛੱਡ, ਉਹ ਫੁੱਲ ਪਾਣੀ 'ਚ ਪਾਏ, ਨਾਲ ਦੀ ਨਾਲ ਕੱਢੇ ਔਰ ਪਿੰਕ ਕਲਰ ਛੱਡ ਗਏ। ਨਹੀਂ ਹੁੰਦਾ ਇਸ ਤਰ੍ਹਾਂ। ਕਲਰ ਤੁਸੀਂ ਦੇਖ ਲਿਆ, ਪਿੰਕ ਫਲਾਵਰ ਸੀਗੇ, ਪਰ ਕਲਰ ਕਿਹੜਾ ਆਇਆ ਉਹਨਾਂ ਦਾ? ਕਲਰ ਥੋੜਾ ਜਿਹਾ ਬਲੂ ਜਿਹਾ ਆਇਆ ਸੀ ਉਹਨਾਂ ਦਾ, ਠੀਕ ਹੈ, ਡਿਫਰੈਂਟ ਜਿਹਾ। ਔਰ ਤੁਸੀਂ ਕਰੀਮ ਵੀ ਦੇਖ ਸਕਦੇ ਹੋ, ਕਰੀਮ ਦਾ ਕਲਰ ਦੇਖੋ। ਸੋ ਜੋ ਸਾਨੂੰ ਦਿਖਾਇਆ ਜਾਂਦਾ ਹੈ, ਮੈਂ ਦੇਖ ਲਿਆ ਕਿ ਉਹ ਹੁੰਦਾ ਨਹੀਂ ਹੈ, ਠੀਕ ਹੈ ਜੀ। ਦਿਖਾਇਆ ਕੁਝ ਹੋਰ ਜਾਂਦਾ ਹੈ, ਪਰ ਆਪਾਂ ਉਸ ਤਰ੍ਹਾਂ ਨਹੀਂ ਦਿਖਾਉਂਦੇ ਹੈਗੇ। ਲਓ ਜੀ, ਹੁਣ ਆਪਾਂ ਲਾਉਣੇ ਹੈਗੇ ਆ ਕਰੀਮ। ਇਹ ਹੈਗੀ ਹੈ ਸਾਡੀ ਨਾਈਟ ਕਰੀਮ, ਠੀਕ ਹੈ। ਇਹਨੂੰ ਤੁਸੀਂ ਫੇਸ ਨੂੰ ਵਾਸ਼ ਕਰਕੇ ਫਿਰ ਯੂਜ਼ ਕਰਨਾ। ਇਹ ਨਾ ਹੋਵੇ ਕਿ ਤੁਹਾਡਾ ਸਾਰੇ ਦਿਨ ਦੀ ਡਸਟ ਹੈ ਜਿਹੜੀ ਉਹ ਤੁਹਾਡੇ ਫੇਸ ਤੇ ਹੋਵੇ ਤੇ ਫਿਰ ਤੁਸੀਂ ਇਹਨੂੰ ਯੂਜ਼ ਕਰ ਲਓ। ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਨਾ ਜੀ। ਮੈਂ ਇਹਦੇ ਵਿੱਚ ਗੁਲਾਬ ਜਲ ਪਾਇਆ ਨਹੀਂ ਹੈਗਾ, ਪਰ ਕਿਉਂਕਿ ਇਹਦੇ ਵਿੱਚ ਆਪਾਂ ਫੁੱਲ ਪਾਏ ਹੋਏ ਨੇ, ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ, ਬਹੁਤ ਜ਼ਿਆਦਾ। ਔਰ ਜਿਹੜਾ ਗੁੜਹਲ ਦੇ ਫੁੱਲ ਹੈਗੇ ਨੇ, ਉਹ ਤਾਂ ਬਸ ਪੁੱਛੋ ਹੀ ਨਾ, ਇੰਨੀ ਅੱਛੀ ਚੀਜ਼ ਹੈ, ਪਰਮਾਤਮਾ ਵੱਲੋਂ ਦਿੱਤਾ ਗਿਆ ਸਾਨੂੰ ਗਿਫਟ ਹੈ, ਜੇ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਯੂਜ਼ ਕਰੀਏ ਔਰ ਸਾਨੂੰ ਯੂਜ਼ ਕਰਨ ਦਾ ਪਤਾ ਹੋਵੇ। ਇਹਦੇ ਵਿੱਚ ਥੋੜਾ ਜਿਹਾ ਮੈਨੂੰ ਐਂ ਲੱਗਦਾ ਕਿ ਮੈਂ ਤੇਲ ਹੈ ਜਿਹੜਾ ਹੋਰ ਐਡ ਕਰ ਸਕਦੀ ਹਾਂ, ਨਾਰੀਅਲ ਦਾ ਤੇਲ, ਠੀਕ ਹੈ। ਜਦ ਤੁਸੀਂ ਬਣਾਓਗੇ, ਤੁਸੀਂ ਯੂਜ਼ ਕਰਕੇ ਦੇਖਿਓ ਉਹਨੂੰ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਆਹ ਚੀਜ਼ ਹੈ ਜਿਹੜੀ ਇਹ ਹੋਰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਥੋੜਾ ਜਿਹਾ ਤੇਲ ਹੈ ਜਿਹੜਾ ਉਹ ਹੋਰ ਹੋਣਾ ਚਾਹੀਦਾ। ਆਪਾਂ ਹੋਰ ਥੋੜਾ ਜਿਹਾ ਪਾ ਤਾ। ਲਓ ਲਓ ਜੀ, ਬੜੀ ਵਧੀਆ ਚੀਜ਼ ਹੈ ਜੀ, ਬਹੁਤ ਖੁਸ਼ਬੂ ਤਾਂ ਪੁੱਛੋ ਹੀ ਨਾ, ਬਸ ਇੰਨੀ ਸੋਹਣੀ ਆਉਂਦੀ ਆ, ਹੁਣ ਤੁਹਾਨੂੰ ਆ ਨਹੀਂ ਸਕਦੀ। ਤੇ ਤੁਸੀਂ ਇਹਨੂੰ ਲਾਉਣਾ ਹੈਗਾ, ਯੂਜ਼ ਕਰਨਾ ਹੈਗਾ, ਗਰਦਨ ਤੇ ਵੀ ਕਰੋ, ਠੀਕ ਹੈ ਜੀ। ਲਓ, ਬਹੁਤ ਵਧੀਆ ਚੀਜ਼ ਹੈ, ਬਣਾਇਓ ਤੇ ਬਸ ਬਣਾ ਕੇ ਤੁਸੀਂ ਲਾ ਕੇ ਦੇਖੋਗੇ, ਤੁਹਾਨੂੰ ਉਹਦੇ ਅਕੋਰਡਿੰਗਲੀ ਪਤਾ ਲੱਗਦਾ ਰਹੂਗਾ ਕਿ ਇਹਦੇ ਵਿੱਚ ਮੈਨੂੰ ਕਿਹੜੀ ਚੀਜ਼ ਦੀ ਕਮੀ ਹੈ। ਔਰ ਮੈਨੂੰ ਲੱਗਦਾ ਕਿ ਮੈਨੂੰ 2 ਚਮਚ ਆ ਜਿਹੜੇ ਉਹ ਪਾਉਣੇ ਚਾਹੀਦੇ ਆ ਨਾਰੀਅਲ ਦੇ ਤੇਲ ਦੇ, ਮੈਂ ਥੋੜਾ ਜਿਹਾ ਹੋਰ ਐਡ ਕੀਤਾ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਲਗਭਗ 2 ਚਮਚ ਆ ਜਿਹੜੇ ਉਹ ਨਾਰੀਅਲ ਦੇ ਤੇਲ ਦੇ ਪਾਤੇ ਨੇ, ਔਰ 3, 4, 4 ਚਮਚ ਸੀਗੇ ਉਹ ਜੈਲ ਦੇ ਪਾਏ ਸੀ, ਠੀਕ ਹੈ ਜੀ, ਐਲੋਵੇਰਾ ਜੈਲ। ਲਓ, ਹੁਣ ਮੇਰੇ ਕੋਲੇ ਜਿਹੜੀਆਂ ਡੱਬੀਆਂ ਸੀ ਉਹ ਸਾਰੀਆਂ ਬਿਜ਼ੀ ਹੋਈਆਂ ਪਈਆਂ ਨੇ, ਠੀਕ ਹੈ ਜੀ। ਔਰ ਦੋ ਕੁ ਡੱਬੀਆਂ ਸੀ ਜਿਹੜੀਆਂ ਉਹ ਮੈਂ ਕਿਸੇ ਨੂੰ ਕੁਛ ਨਾ ਕੁਛ ਪਾ ਕੇ ਦੇਤਾ ਇਦਾਂ ਹੀ। ਕਈ ਵਾਰੀ ਕੋਈ ਆ ਜਾਂਦਾ ਤੇ ਪਾ ਕੇ ਵੀ ਦੇਣਾ ਪੈ ਜਾਂਦਾ। ਕਈ ਵਾਰੀ ਮੈਂ ਐਵੇਂ ਫੁਕਰੀ ਵੀ ਮਾਰਨ ਲੱਗ ਜਾਂਦੀ ਹੁੰਦੀ ਹਾਂ ਕਿ ਮੈਂ ਤੁਹਾਨੂੰ ਦੇ ਦੇਣੀ ਹੈ, ਮੇਰਾ ਬਣਿਆ ਪਿਆ ਲੈ ਜਾਓ। ਬਾਅਦ ਚ ਮੈਨੂੰ ਲੱਗਦਾ ਹੈ ਕਿ ਇਹ ਮੇਰੀ ਫੁਕਰੀ ਸੀਗੀ। ਫੁਕਰੀ ਮਹਿੰਗੀ ਵੀ ਪੈ ਜਾਂਦੀ ਹੈ ਕਈ ਵਾਰੀ, ਕਿਉਂਕਿ ਮੇਰੇ ਕੋਲੇ ਬਚਦੀ ਨਹੀਂ ਡੱਬੀ ਫਿਰ, ਠੀਕ ਹੈ। ਸੋ ਮੈਂ ਹੁਣ ਕਾਹਦੇ ਵਿੱਚ ਪਾ ਰਹੀ ਹਾਂ, ਪਾ ਕੇ ਦਿਖਾਉਣੀ ਆ, ਮੈਂ ਦਿਖਾਉਣੀ ਆ ਜੀ ਤੁਹਾਨੂੰ। ਮੈਂ ਇਹਨੂੰ ਪਾ ਲਾਂ ਇਹਦੇ ਵਿੱਚ।
ਪੂਰੀ ਦੀ ਪੂਰੀ ਵਧੀਆ ਤਰੀਕੇ ਨਾਲ ਯੂਜ਼ ਕਰਾਂਗੇ। ਬੜੀ ਵਧੀਆ ਕਰੀਮ ਹੈ ਜੀ, ਤੁਸੀਂ ਕਰਿਓ ਜ਼ਰੂਰ, ਟਰਾਈ ਜ਼ਰੂਰ ਕਰੋ। ਮੈਂ ਵੇਖਿਆ ਭੈਣਾਂ ਕਰਦੀਆਂ ਨੇ ਜੀ, ਜੋ ਵੀ ਮੈਂ ਦਿਖਾਉਣੀ ਹੈ ਬਹੁਤ ਭੈਣਾਂ ਯੂਜ਼ ਕਰਦੀਆਂ ਨੇ, ਬਣਾਉਂਦੀਆਂ ਨੇ, ਤਾਂ ਹੀ ਤਾਂ ਮੈਨੂੰ ਫਿਰ ਫੋਨ ਕਰਕੇ ਦੱਸਦੀਆਂ ਨੇ ਔਰ ਕਮੈਂਟ ਕਰਕੇ ਵੀ ਦੱਸਦੀਆਂ ਨੇ। ਪਰ ਜਦੋਂ ਵੀ ਇਹਨੂੰ ਬਣਾਓਗੇ ਤੁਸੀਂ ਆਪਦੇ ਅਕੋਰਡਿੰਗਲੀ ਇਹਦਾ ਟੈਕਸਚਰ ਹੈ ਜਿਹੜਾ ਉਹ ਬਣਾ ਸਕਦੇ ਹੋ। ਜਦੋਂ ਯੂਜ਼ ਕਰੋਗੇ ਤੁਹਾਨੂੰ ਖੁਦ ਹੀ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਆਹ ਚੀਜ਼ ਹੋਰ ਚਾਹੀਦੀ ਹੈ ਹਜੇ, ਠੀਕ ਹੈ। ਇੰਨੇ ਕੁ ਸਿਆਣੇ ਤੁਸੀਂ ਹੈਗੇ ਹੋ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਮੈਂ ਕਾਹਦੇ 'ਚ ਪਾਈ ਆ। ਲਓ ਜੀ, ਇਹ ਵਾਲੀ ਆਪਣੀ ਡੱਬੀ ਹੈਗੀ ਸੀ, ਸ਼ੀਸ਼ੀ ਹੈਗੀ ਸੀ, ਜਿਹਦੇ ਵਿੱਚ ਮੈਂ ਇਹਨੂੰ ਪਾਇਆ ਕਿਉਂਕਿ ਮੇਰੇ ਕੋਲ ਹੋਰ ਕੋਈ ਡੱਬੀ ਬਚੀ ਨਹੀਂ ਸੀ। ਹੁਣ ਕਿਸੇ 'ਚ ਕੋਈ ਕਰੀਮ, ਕਿਸੇ 'ਚ ਕੁਛ ਮੈਂ ਪਾ ਪਾ ਕੇ ਰੱਖ ਦਿੰਦੀ ਹਾਂ, ਹਨਾ, ਕਿਸੇ 'ਚ ਜੈਲ ਪਾ ਲਈ ਤੇ ਉਹ ਪੂਰੀਆਂ ਭਰੀਆਂ ਪਈਆਂ ਨੇ। ਇੱਕ 'ਚ ਮੈਂ ਮਲੱਠੀ ਸਕਰੱਬ ਬਣਾ ਕੇ ਰੱਖਿਆ ਪਿਆ, ਕਿਸੇ 'ਚ ਮੈਂ ਮਲੱਠੀ ਦਾ ਸੀਰਮ ਬਣਾ ਕੇ ਰੱਖਿਆ ਪਿਆ, ਕਿਸੇ 'ਚ ਮੈਂ ਮਤਲਬ ਕਿ ਜੈਲ ਰੱਖੀ ਹੋਈ ਆ। ਮੇਰੀਆਂ ਅੱਡ ਅੱਡ ਕਰੀਮਾਂ ਬਣੀਆਂ ਪਈਆਂ ਨੇ। ਜਦੋਂ ਮੇਰਾ ਜਿਹੜੇ ਹੱਥ 'ਚ ਆਇਆ ਮੈਂ ਉਹੀ ਲਾ ਲੈਣੀ ਆ। ਇੱਕ 'ਚ ਮੇਰਾ ਲੌਂਗਾਂ ਦਾ ਤੇਲ ਬਣਾ ਕੇ ਰੱਖਿਆ ਪਿਆ। ਤੇ ਲਓ ਜੀ, ਇਹ ਹੈਗੀ ਆ ਆਪਣੀ ਕਰੀਮ, ਨਾਈਟ ਕਰੀਮ, ਠੀਕ ਹੈ। ਇਹਨੂੰ ਮੈਂ ਇਹਦੇ ਵਿੱਚ ਪਾ ਲਿਆ ਕਿਉਂਕਿ ਪਲਾਸਟਿਕ ਦੀ ਹੈ ਜੀ ਇਹ। ਇਹ ਮੇਰੀ ਧੋਈ ਹੋਈ ਆਇਲ ਵਾਲੀ ਸੀ, ਇਹ ਮੈਂ ਧੋ ਕੇ ਫਰਿੱਜ ਦੇ ਵਿੱਚ ਰੱਖੀ ਹੋਈ ਸੀ ਤੇ ਅੱਜ ਮੇਰੇ ਇਹ ਕੰਮ ਆ ਗਈ ਹੈ, ਠੀਕ ਹੈ ਜੀ। ਸੋ ਤੁਸੀਂ ਵੀ ਇਦਾਂ ਹੀ ਯੂਜ਼ ਕਰ ਸਕਦੇ ਹੋ। ਇਹ ਇਹਦੇ ਇਸ ਤਰ੍ਹਾਂ ਖੁੱਲਦੀ ਹੈ, ਇਹਦੇ ਵਿੱਚੋਂ ਵੀ ਇਹ ਕਰੀਮ ਹੈ ਜਿਹੜੀ ਈਜ਼ੀਲੀ ਨਿਕਲ ਆਊਗੀ। ਸੋ ਇਹ ਆਪਣੀ ਬਣ ਗਈ ਜੀ ਨਾਈਟ ਕਰੀਮ। ਇਹਨੂੰ ਆਪਾਂ ਕਰਾਂਗੇ ਯੂਜ਼ ਤੇ ਪਹਿਲੇ ਦਿਨ ਹੀ ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਨੂੰ ਬਹੁਤ ਵਧੀਆ ਇਫੈਕਟ ਆ ਜਿਹੜਾ ਉਹ ਨਜ਼ਰ ਆਊਗਾ। ਮੈਂ ਦੇਖਿਆ ਕਿ ਆਪਾਂ ਆਮ ਭੈਣਾਂ ਕੀ ਕਰਦੀਆਂ ਨੇ, ਮੈਂ ਵੀ ਇਦਾਂ ਹੀ ਕਰ ਜਾਂਦੀ ਹਾਂ ਕਈ ਵਾਰੀ, ਕਿ ਆਪਾਂ ਕੀ ਕਰਦੇ ਹਾਂ ਰਾਤ ਨੂੰ ਉਸੇ ਤਰ੍ਹਾਂ ਹੀ ਜੇ ਫੇਸ ਵਾਸ਼ ਕੀਤਾ ਤਾਂ ਆਪਾਂ ਪੈ ਗਏ, ਹਨਾ, ਜਾਂ ਨਹੀਂ ਵੀ ਕੀਤਾ ਇਦਾਂ ਹੀ ਪੈ ਗਏ, ਤੇ ਉਹ ਸਕਿਨ ਤੇ ਜੋ ਸਾਰੇ ਦਿਨ ਦੀ ਡਸਟ ਹੈਗੀ ਆ ਉਹ ਵੀ ਸਾਰੀ ਆਪਣੇ ਅੰਦਰ ਚਲੀ ਜਾਂਦੀ ਆ। ਸਕਿਨ ਆ ਜਿਹੜੀ ਉਹ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਆ, ਖਰਾਬ ਹੋਣ ਲੱਗ ਜਾਂਦੀ, ਉੱਪਰਲੀ ਜਿਹੜੀ ਲੇਅਰ ਆ ਉਹ ਖਰਾਬ ਹੋਣ ਲੱਗ ਜਾਂਦੀ ਹੈ। ਸੋ ਉੱਪਰਲੀ ਲੇਅਰ ਨੂੰ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਹੈਗਾ, ਤਾਂ ਹੀ ਪਤਲੀ ਹੁੰਦੀ ਹੈ ਸਕਿਨ ਜੇ ਅਸੀਂ ਕੇਅਰ ਨਹੀਂ ਕਰਦੇ। ਸੋ ਕੇਅਰ ਕਰਨੀ ਬਹੁਤ ਜ਼ਰੂਰੀ ਹੈ। ਮੈਂ ਡੇਲੀ ਕਹਿੰਦੀ ਹੁੰਦੀ ਹਾਂ ਕਿ ਤੁਹਾਡੀ ਕੇਅਰ ਹੋਰ ਕਿਸੇ ਨੇ ਨਹੀਂ ਕਰਨੀ, ਤੁਸੀਂ ਆਪਣੀ ਕੇਅਰ ਖੁਦ ਕਰਨੀ ਹੈ। ਖੁਦ ਆਪਣੀ ਕੇਅਰ ਕਰੋ, ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ। ਪੋਜ਼ੀਟਿਵ ਰਹੋ, ਐਟੀਟਿਊਡ ਛੱਡੋ, ਠੀਕ ਹੈ ਜੀ। ਪੋਜ਼ੀਟਿਵ ਰਹੋ, ਪਿਆਰ ਨਾਲ ਰਹੋ, ਖੁਸ਼ ਰਹੋ। ਜੋ ਅਸੀਂ ਦੇਖਣਾ ਚਾਹੁੰਦੇ ਹਾਂ ਸਾਡੀਆਂ ਅੱਖਾਂ ਸਾਨੂੰ ਉਹੀ ਦਿਖਾਉਂਦੀਆਂ ਨੇ। ਸੋ ਚੰਗਾ ਚੰਗਾ ਦੇਖੋ, ਚੰਗਾ ਚੰਗਾ ਸੁਣੋ, ਸੋਹਣਾ ਸੋਹਣਾ ਬੋਲੋ ਤੇ ਤੁਹਾਡੀ ਲਾਈਫ ਹੈ ਜਿਹੜੀ ਉਹ ਫੁੱਲਾਂ ਦੀ ਤਰ੍ਹਾਂ ਖਿੜੀ ਰਹੂਗੀ। ਤੇ ਫੁੱਲਾਂ ਦੀਆਂ ਕਰੀਮਾਂ ਨੇ ਜਿਹੜੀਆਂ ਉਹੀ ਤੁਸੀਂ ਲਾਓ ਚਿਹਰੇ ਤੇ, ਠੀਕ ਹੈ। ਕੁਦਰਤ ਦੇ ਨਾਲ ਜੁੜ ਕੇ ਰਹੋ, ਜਿੰਨਾ ਕੁਦਰਤ ਤੋਂ ਦੂਰ ਭੱਜੋਗੇ ਉਨਾ ਹੀ ਤੁਸੀਂ ਦੁੱਖ ਪਾਓਗੇ, ਠੀਕ ਹੈ ਜੀ। ਸੋ ਜਿਹੜੀ ਖੂਬਸੂਰਤੀ ਹੁੰਦੀ ਆ ਉਹ ਤੁਹਾਡੇ ਚਿਹਰਾ ਜਿਹੜਾ ਉਹ ਬਿਆਨ ਕਰ ਦਿੰਦਾ ਹੁੰਦਾ, ਤੇ ਤੁਹਾਡੀ ਪੋਜ਼ੀਟਿਵਿਟੀ ਹੈ ਜਿਹੜੀ ਉਹ ਵੀ ਤੁਹਾਡੀ ਖੂਬਸੂਰਤੀ ਨੂੰ ਬਿਆਨ ਕਰਦੀ ਹੈ, ਠੀਕ ਹੈ। ਜਿਹੜੇ ਪੋਜ਼ੀਟਿਵ ਲੋਕ ਹੋਣਗੇ ਉਹਨਾਂ ਦੇ ਫੇਸ ਆ ਜਿਹੜੇ ਉਹ ਹਮੇਸ਼ਾ ਫੁੱਲ ਦੀ ਤਰ੍ਹਾਂ ਖਿੜੇ ਰਹਿਣਗੇ, ਔਰ ਨੈਗੇਟਿਵ ਲੋਕ ਹੋਣਗੇ ਜਿਹੜੇ ਉਹਨਾਂ ਦੇ ਚਿਹਰੇ ਆ ਜਿਹੜੇ ਉਹ ਮੁਰਝਾਏ ਹੁੰਦੇ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਕਿ ਇਹਨਾਂ ਦੇ ਮੂੰਹ ਤੇ ਹਾਸਾ ਨਹੀਂ ਹੈਗਾ।
ਸੋ ਨੈਗੇਟਿਵਿਟੀ ਤੋਂ ਦੂਰ ਰਹਿਣਾ, ਠੀਕ ਹੈ ਜੀ। ਤੇ ਇਹਨਾਂ ਅੱਖਾਂ ਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਉਣੀਆਂ ਨੇ, ਪੋਜ਼ਿਟਿਵਿਟੀ ਦਿਖਾਉਣੀ ਹੈ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਸਾਰੀਆਂ ਭੈਣਾਂ ਨੇ ਇਹ ਨਾਈਟ ਕਰੀਮ ਹੈ ਜਿਹੜੀ ਉਹ ਜ਼ਰੂਰ ਬਣਾਉਣੀ ਹੈ, ਬਣਾ ਕੇ ਰਿਜ਼ਲਟ ਵੀ ਸ਼ੇਅਰ ਕਰਨੇ ਆ ਔਰ ਮੈਨੂੰ ਦੱਸਣਾ ਵੀ ਹੈ ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਬਣਾਈ ਹੈ। ਔਖੀ ਬਿਲਕੁਲ ਨਹੀਂ ਹੈਗੀ। ਹੁਣ ਮੈਂ ਅਗਲੀ ਗੱਲ, ਹੁਣ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਜੀ ਸਾਡੇ ਕੋਲ ਤਾਂ ਗੁੱਡਹਿਲ ਦੇ ਫੁੱਲ ਨਹੀਂ ਹੈਗੇ, ਹਿਬਿਸਕਸ ਦੇ ਫੁੱਲ ਨਹੀਂ ਹੈਗੇ, ਕਿਉਂਕਿ ਕਈਆਂ ਦੀ ਪ੍ਰੋਬਲਮ ਹੈ, ਬਾਹਰਲੀਆਂ ਭੈਣਾਂ ਦੀ ਬਹੁਤ ਪ੍ਰੋਬਲਮ ਹੈਗੀ ਆ, ਉੱਥੇ ਹਿਬਿਸਕਸ ਦੇ ਫੁੱਲ ਨਹੀਂ ਹੈਗੇ ਜੀ ਬਾਹਰ। ਤੇ ਹੋ ਸਕਦਾ ਕਿ ਇੰਨੀ ਜ਼ਿਆਦਾ ਠੰਡ ਝੱਲ ਨਾ ਪਾਉਂਦੇ ਹੋਵੇ ਇਹ ਪੌਦਾ, ਹਨਾ, ਤਾਂ ਕਰਕੇ ਨਾ ਹੁੰਦਾ ਹੋਵੇ, ਪਤਾ ਨਹੀਂ, ਕੁਝ ਕਹਿ ਨਹੀਂ ਸਕਦੇ। ਤੇ ਉਹਨਾਂ ਵਾਸਤੇ ਇਹ ਹੈਗਾ ਕਿ ਉਹ ਗੁਲਾਬ ਦੇ ਫੁੱਲ ਦੀਆਂ ਪੱਤੀਆਂ ਲੈ ਲੈਣ, ਉਹ ਵੀ ਬਹੁਤ ਵਧੀਆ ਬਣਦੀ ਹੈ ਜੀ ਕਰੀਮ। ਜੇ ਹਿਬਿਸਕਸ ਦੇ ਫੁੱਲ ਨਹੀਂ ਮਿਲਦੇ ਹੈਗੇ, ਪੌਦੇ ਜਿੱਥੇ ਨਹੀਂ ਹੈਗੇ, ਉਹ ਗੁਲਾਬ ਦਾ ਪੌਦਾ ਤਾਂ ਉੱਥੇ ਹਰ ਥਾਂ ਹੁੰਦਾ ਜੀ, ਗੁਲਾਬ ਦੇ ਪੌਦੇ ਬਹੁਤ ਜ਼ਿਆਦਾ ਨੇ ਬਾਹਰ। ਸੋ ਗੁਲਾਬ ਦੇ ਫੁੱਲ ਦੀਆਂ ਪੱਤੀਆਂ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਤੁਸੀਂ ਬਚ ਨਹੀਂ ਸਕਦੇ ਕਰੀਮ ਬਣਾਉਣ ਤੋਂ, ਐਕਸਕਿਊਜ਼ ਕੋਈ ਨਹੀਂ ਹੈਗਾ। ਤੇ ਰਿਜ਼ਲਟ ਵੀ ਸ਼ੇਅਰ ਕਰਨੇ ਆ, ਤੇ ਉਸ ਤੋਂ ਪਹਿਲਾਂ ਦੱਸਣਾ ਵੀ ਹੈ ਕਿ ਤੁਸੀਂ ਆਪਣੀ ਜਿਹੜੀ ਕਰੀਮ ਹੈਗੀ ਆ ਉਹ ਬਣਾ ਲਈ ਹੈ। ਬਹੁਤ ਵਧੀਆ ਕਰੀਮ ਹੈ, ਤੁਸੀਂ ਬਣਾ ਕੇ ਦੇਖਿਓ ਜੀ, ਫੇਰ ਤੁਹਾਨੂੰ ਪਤਾ ਲੱਗੂਗਾ ਕਿ ਰਿਜ਼ਲਟ ਕੀ ਹੁੰਦੇ ਨੇ। ਉਹ ਭੈਣਾਂ ਦੱਸਦੀਆਂ ਨੇ ਜੀ ਰਿਜ਼ਲਟ, ਮੈਨੂੰ ਫੋਨ ਕਰ ਕਰਕੇ ਦੱਸਦੀਆਂ ਨੇ ਜੀ ਬਹੁਤ ਜ਼ਿਆਦਾ ਫਰਕ ਪਿਆ ਜੀ, ਬਹੁਤ ਜ਼ਿਆਦਾ ਫਰਕ ਪਿਆ। ਸੋ ਇਹ ਨਾਈਟ ਕਰੀਮ ਹੈ ਜਿਹੜੀ ਉਹ ਤੁਸੀਂ ਜ਼ਰੂਰ ਬਣਾਉਣੀ ਹੈ, ਲਾਉਣੀ ਆ। ਆਇਲ ਦੇ 2 ਚਮਚ ਪਾ ਲਿਓ, ਠੀਕ ਹੈ, ਭਰ ਕੇ 2 ਚਮਚ ਪਾ ਲਿਓ ਤਾਂ ਕਿ ਥੋੜੀ ਆਇਲੀ ਰਹੇ ਇਹ। ਲਓ ਜੀ, ਬਹੁਤ ਵਧੀਆ ਫੀਲ ਹੁੰਦਾ, ਬਹੁਤ ਵਧੀਆ। ਚਲੋ ਠੀਕ ਹੈ ਜੀ, ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ ਤੇ ਕੱਲ ਨੂੰ ਮਿਲਦੇ ਹਾਂ ਫਿਰ ਇੱਕ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।